ਸਹੀ ਸਹੀ ਕਰਕੇ ਚੱਲ ਪਿਆ ਕੈਮਰਾ, ਚੱਲ ਪਿਆ।
ਲੈ ਫੜੀ ਮਾੜਾ ਜਿਹਾ ਕੈਮਰਾ ਯਾਰ। ਖੜੇ ਖੜੇ ਸਹੀ ਆ।
ਹਾਂ, ਕਿੰਨੇ ਦੀ ਵੇਚਣੀ ਹੈ?
ਫੜਾ।
6 ਸਹੀ ਰੇਟ ਚ ਆ ਜਾ, ਲੈਣ ਦੇਣ ਕਰ, ਹੋਰ ਕਰ ਲੈਣ ਦੇਣ।
ਨਾ ਨਾ, ਸਹੀ ਆ, ਠੀਕ ਆ।
ਹੈ
ਸਹੀ ਆ ਬਈ, ਸਹੀ।
ਚੋਰੀਆਂ ਤਾਂ ਨਹੀਂ ਲਿਆਏ ਖੋਲ ਕੇ?
ਨਾ ਨਾ, ਆਹੀ ਆ।
ਕਿਹੜੇ ਪਿੰਡ ਦੇ ਹੋ? ਲੌਂਗੋਵਾਲ ਦੇ। ਆਧਾਰ ਕਾਰਡ ਹੈਗਾ ਥੱਲੇ?
ਉਹ ਮੁੰਡਾ ਬੈਠਾ ਏਡਾ।
ਲਓ ਯਾਰ, ਪੱਠ ਦਾ ਸੌਦਾ ਹੋ ਰਿਹਾ।
ਤੂੰ ਤਾਂ ਮਾਂ ਤਿੰਨੇ ਮਿਲ ਕੇ ਚੋਰੀ ਕਰ ਲਏ ਹੋ। ਅੱਜ ਤਾਂ ਜ਼ਮਾਨਾ ਚੱਲਿਆ ਹੋਇਆ ਹੈ।
शायद बालक से शायद बच्चे बच्चे
ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ, ਇਹ ਜ਼ਮਾਨਾ ਕਹਿੰਦਾ ਚੋਰੀ ਦਾ ਚੱਲਿਆ ਹੋਇਆ ਹੈ। ਭੁੱਕੀ ਸਮੈਕ ਨਸ਼ਾ ਤੇ ਪੱਠਾਂ ਬੱਕਰੇ ਚੱਕਣੇ ਔਰ ਵੇਚਣੇ, ਮੁਰਗੇ ਕੁਕੜੇ। ਛੋਟੀ ਚੋਰੀ ਕਰਦੇ ਆਪਾਂ, ਬੜੀ ਤਾਂ ਕਰਦੇ ਨਹੀਂ। ਕਿਉਂ ਇੰਨਾ ਕੁ ਆਪਣੇ ਹਜਮ ਆ ਜਾਂਦਾ, ਦੂਏ ਦਿਨ ਤੜਕਾ ਫੇਰ ਲਾ ਲਾਨੇ ਆ ਚੱਕ ਕੇ ਮੁਰਗੇ ਨੂੰ। ਹੁਣ ਕਿਵੇਂ ਕਰੀਏ?
और बालक से
ਅੱਛਾ, 200 ਦਲਾਲੀ ਮੇਰੀ ਹੈ, ਕਿਤੇ ਪਿੱਛੋਂ ਕਹਦੇ ਬਈ ਸਾਨੂੰ ਨਹੀਂ ਪਤਾ ਸੀ, ਜਵਾਕ ਨਾਲ ਜਵਾਕ ਹੋਣਾ ਪੈ ਜੇ ਮੈਨੂੰ। ਪੱਠ ਕਿਉਂ ਤੇਰੀ 200 ਦਲਾਲੀ ਲਊਂਗੇ ਇੱਥੋਂ, ਦਵੇਂਗਾ? ਖੁਸ਼ ਹੋ ਕੇ ਸੋਚਾਂ ਸੋਚਦਾ ਮੁੰਡਾ।
ਦੇ ਦੂਗਾ, ਦੇ ਦੂਗਾ, ਦੇ ਦੂਗਾ, ਤੂੰ ਪੱਠ ਵਿਕਾ ਯਾਰ, ਦੇ ਦੂਗਾ।
ਇਹ ਲੈ ਹੁਣ ਤੇਰੀ ਐਨ ਪੂਰੇ ਮੁੱਲ ਚ ਵੇਚਦਾ 5000 ਦੀ। ਦੇਣੀ ਹੈ? ਛੋਟੀ ਹੋਵੇ
रहने दे दो, बालक से ज्यादा बच्चे बच्चे है
ਹੈ, ਛੋਟੀ ਨਹੀਂ ਬੱਚੀ, ਨਸਲ ਦੀ ਹੈ, ਨਸਲ ਦੀ ਹੈ। ਜਵਾਕ ਨਾਲ ਸੌਦਾ ਕਰਨੇ ਲੈ ਲੈਣੇ ਬੱਚੀ ਚੰਗੀ।
ना नू तो छह दे दे, सात दे दे, आठ दे दे, बालक से हुआ कोई बात नहीं।
ਨਹੀਂ ਐ ਨਹੀਂ ਦੇਣਾ ਇਹਨੂੰ, ਐ ਵੀ ਜਵਾਕ ਸਮਝ ਕੇ ਵੀ ਨਹੀਂ ਦੇਣਾ, ਤੈਨੂੰ ਵੀ ਨਹੀਂ ਮਰਵਾਉਣਾ। ਹਿਸਾਬ ਦੀ ਗੱਲ ਕਰਨੀ ਹੈ, ਮੇਮ ਨਹੀਂ ਸੋਹਣੀ ਹੈ। ਲੈ ਛੋਟੇ ਭਾਈ, ਦੇਈ ਨਾ ਦੇ ਉਹਨਾਂ ਘਰ ਹੱਥ ਹੱਥ ਕਰ।
ਫੜ ਲਾ,
ਪਹਿਲਾਂ ਨੂੰ ਗਏ, ਮੈਂ ਨਹੀਂ ਦੇਣੀ, ਨਾ ਦੇਈ।
ਫੜ ਲਾ, ਫੜ ਲਾ, ਫੜ ਪੈਸੇ ਤਾਂ ਫੜ ਲਾ।
5.5 ਦੀ ਵੇਚਤੀ।
ਚੱਕੋ, ਛੀ ਮੰਗਿਆ ਨਾ, ਚੱਕ ਫੜਾ ਫੜਾ ਦੇ।
ਹਾਂ, 5.5 ਦੀ ਓਏ। ਸੈਂਟ ਸੈਨ ਮਿਲਿਆ ਲੋ।
ਭਾਜਾ ਉਹਦੇ ਲਵੇ।
ਕਿਉਂ
ਤੂੰ ਉਤਰ ਕੇ ਆਇਆ ਵਿੱਚ।
ਫੇਰ ਵੱਧ ਵੱਟ ਨਹੀਂ ਕਿਸੇ ਤੋਂ। ਹਾਂ ਹੈ, ਬੋਲੀਆਂ ਗੱਲਾਂ ਕਰਦਾ ਕਿੱਡੀ ਕਾ ਯਾਰ, ਸਾਹਿਬ ਦੇ ਪੈਸੇ ਲਾਤੇ ਮੈਨੇ ਵੀ ਰੰਗ ਕਾਲਾ ਹੈ।
ਉਹ ਹੁਣ ਕੀ ਫਰਕ ਇਹਦਾ ਯਾਰ, ਖੜੀ ਕਰੀ ਇਹਨੂੰ ਕਿੱਡੀ ਗੱਡੀ ਵੱਡੀ ਆ। ਉਹ ਠੀਕ ਆ ਬੱਚੀ, ਫੜ ਪੈਸੇ ਯਾਰ। 5,500 ਥੋੜਾ ਹੁਣੇ ਦਾ।
5,500 ਬਹੁਤ ਹੈ। 100 ਲਿਖਾਈ ਲੱਗੂ, 200 ਮੈਨੂੰ ਦੇਵੇਗਾ। 200 ਤੇ 5000 ਘਰੇ ਜਾ ਕੇ ਉਹਦੀ ਮਾਂ ਨੂੰ ਫੜਾ ਦੀ।
ਉਹ ਵੇਚੋਗਾ, ਇਹ ਵੇਚਣੀ ਨਹੀਂ ਆ ਯਾਰ। ਕਹਿ ਜਾਣੇ ਤੁਸੀਂ ਰਾਏ ਕਰ ਲਓ ਆਪ ਕਿਆ।
ਤਿੰਨ ਨੇ, ਤਿੰਨ ਨੇ, ਤਿੰਨ
ਉਹ ਤਾਂ ਪਸ਼ੂ ਬੈਠੇ ਬੰਦੇ ਬੈਠੇ ਆ।
ਓਏ ਰਾਇ ਕਰ ਲੈ ਓ ਸਿਆਣਿਆ, ਉੱਥੇ ਹੀ ਬੈਠਾ ਹੈ।
ਬੁੜੇ ਨੇ ਯਾਰ, ਇੰਨੇ ਪੈਸੇ ਤਾਂ ਐਡੀ ਦਾ ਪੱਠਾ ਉਹ।
आ सिरे इधर है ओ ताया आजा, ठंडा पानी पिया जा।
ਖੜਜਾ ਯਾਰ, ਓਏ ਖੜਜਾ। ਠੰਡੇ ਨੂੰ ਮੈਂ ਤਾਂ ਹੱਥਾਂ ਦੀ ਨਹੀਂ ਪੀਂਦਾ, ਨਾ ਰੋਟੀ ਨਾ ਪਾਣੀ ਹੈ। ਬੋਲਾ ਔਰ ਰਾਜੂ ਦੀ ਹੱਟੀ ਤੇ ਤੂੰ ਕੀ ਆ ਮੇਰਾ ਨਾਲ ਦੀ।
गर्मी होगी, पसीना आ गया दो
ਓਏ ਕਿੱਥੇ ਐ?
तू रहने दे दो,
ਖੜਜਾ ਖੜਜਾ, ਕਿੰਨੇ ਕੁ ਘੱਟ ਐ?
बल्ले जा खींच।
ਓਏ ਖੜ ਜਾ ਯਾਰ। ਓਏ ਕਿੰਨੇ ਘੱਟ ਨੇ? ਹੇ ਆ ਜਾ ਹੁਣ, ਪੂਰੀਆਂ ਬੜਕਾਂ ਮਾਰਦਾ ਬਾਬਾ, ਪੌਣ ਪੂਰੀ ਆਈ ਹੋਈ ਐ ਬਾਬੇ ਚੋਣਾ ਹੈ।
ਚੋਕੇ ਮਾਰੀ ਜਾਣਾ ਇੱਧਰ ਦਾ।
ਲਓ ਯਾਰ, ਪੱਠ ਤਾਂ 5.5
ਕੌਣ ਹੈਗਾ?
ਪਿਛਾਂ ਹਟ ਓਏ।
ਕਿਹੜਾ ਬੰਦਾ ਬਾਈ?
ਆਪਣਾ ਭਾਈ
ਓਏ ਨਾ ਕੁੜੀ ਚੋਦੇ ਪੌਲੇ।
ਬਾਈ ਹੋਏ ਮੈਂ ਸਾਈਡ ਤੋਂ ਬਾਈ ਬਣ ਕੇ ਹੋ ਜਾਓ। ਲੈ ਵੀ ਇਹਦਾ ਸੌਦਾ ਹੋ ਰਿਹਾ ਹੈਗਾ। ਕਿੰਨਾ ਟਾਈਮ ਹੋ ਗਿਆ ਰਾਜੂ?
ਟਾਈਮ ਤਾਂ ਹੋ ਗਿਆ ਘੰਟਾ।
ਘੰਟਾ।
ਮੁੰਡੇ ਨੇ ਪਾਤਾ ਜਮੀ ਟੰਟਾ ਜਾਨ ਨੂੰ।
ਘੰਟਾ ਹੀ ਖੜਾ ਕਰਤਾ। ਆਇਆ ਮਿੱਤਰਾ, ਇਹ ਹੈਗਾ।
ਇਹ ਵੀ ਨਾ ਸਿਆਪਾ ਗਲ ਪਾਈ ਮਿੱਤਰਾ।
ਆ ਜਾ ਆ ਜਾ ਆ ਜਾ
ये चैनल ले लियो।
ਕਾਹਨੂੰ ਵੱਟ ਕੇ 6000 ਲਿਜਾਈ ਮਿੱਤਰਾ।
ये।
ਓਏ ਇੱਕੋ ਜੀ ਇਹਨਾਂ।
ਆ ਜਾ।